ਜਦ ਤੱਕ ਅਸੀਂ ਸਿਮਰਨ ਨਹੀਂ ਕਰਾਂਗੇ, ਸਾਡੀ ਅਗਲੀ ਅਵਸਥਾ ਨਹੀਂ ਆਏਗੀ। ਸਿਮਰਨ ਕਰਾਂਗੇ ਤਾਂ ਸਾਨੂੰ ਅਨਹਦ ਨਾਦ ਸੁਣੇਗਾ। ਅਨਹਦ ਨਾਦ ਜਿਹੜਾ ਹੈ, ਦਾਸ ਦਾ ਕੁਝ ਪਰਸਨਲ ਐਕਸਪੀਰੀਅੰਸ ਹੈ, ਮੈਂ ਕੰਮ ਵੀ ਕੀਤਾ ਇਹਦੇ ਤੇ। ਮੇਰੇ ਕੋਲ ਅਨਹਦ ਨਾਦ ਬਾਰੇ ਜਿਹੜੀ ਮੇਰੇ ਕੋਲ ਇੱਕ 10 ਸਲਾਈਡਾਂ ਪਈਆਂ ਨੇ, ਉਹ ਦੁਨੀਆ ਦੀਆਂ ਬੈਸਟ ਨੇ। ਮੈਂ ਨਹੀਂ ਬਣਾਈਆਂ, ਗੁਰੂ ਨਾਨਕ ਸਾਹਿਬ ਨੇ ਮੈਨੂੰ ਉਹ ਬਣਾਉਣ ਲਈ ਕਿਹਾ ਤੇ ਮੈਂ ਬਣਾਈਆਂ। ਇੱਕ ਸੈਮੀਨਾਰ ਹੋਇਆ ਸੀ ਪੰਜਾਬੀ ਯੂਨੀਵਰਸਿਟੀ, ਉਹਦੇ ਵਿੱਚ ਉਹਨਾਂ ਨੇ ਮੈਨੂੰ ਕੰਟੈਕਟ ਕੀਤਾ, ਕਹਿੰਦੇ ਤੁਸੀਂ ਗੁਰੂ ਨਾਨਕ ਤੇ ਕੋਈ ਪਰਚਾ ਪੜ੍ਹੋ ਸਾਇੰਟੀਫਿਕ ਐਂਗਲ ਤੋਂ। ਮੈਂ ਕਿਹਾ ਜੀ ਪੜ੍ਹ ਦਿਆਂਗਾ। ਮੈਨੂੰ ਉਹਨਾਂ ਨੇ ਪੰਜ ਟੌਪਿਕ ਦਿੱਤੇ, ਕਹਿੰਦੇ ਤੁਸੀਂ ਪੰਜ ਟੌਪਿਕ ਲਿਖ ਕੇ ਦਿਓ, ਅਸੀਂ ਤੁਹਾਨੂੰ ਉਹਨਾਂ ਚੋਂ ਇੱਕ ਟੌਪਿਕ ਤੇ ਤੁਹਾਨੂੰ ਅਸੀਂ ਦਿਆਂਗੇ। ਤੇ ਉਹਨਾਂ ਚੋਂ ਮੇਰਾ ਉਹਨਾਂ ਨੇ ਟੌਪਿਕ ਸਿਲੈਕਟ ਕੀਤਾ, ਗੁਰੂ ਨਾਨਕ ਬਾਣੀ ਵਿੱਚ ਅਨਹਦ ਨਾਦ ਦਾ ਵਿਗਿਆਨਿਕ ਪੱਖ। ਔਰ ਜਦੋਂ ਮੈਂ ਉਹ ਟੌਪਿਕ ਤਿਆਰ ਕੀਤਾ ਤਾਂ ਮੈਂ ਅੱਜ ਵੀ ਕਹਿੰਦਾ ਕਿ ਉਹ ਟੌਪਿਕ ਮੈਂ ਤਿਆਰ ਨਹੀਂ ਕੀਤਾ, ਮੈਨੂੰ ਗੁਰੂ ਨਾਨਕ ਸਾਹਿਬ ਨੇ ਤਿਆਰ ਕਰਵਾਇਆ। ਔਰ ਉਹਦੇ ਲਈ 10 ਸਲਾਈਡਾਂ ਬਣਾਈਆਂ, ਜਿਹੋ ਜਿਹਾ ਮਟੀਰੀਅਲ ਉਹਨਾਂ 'ਚ ਤਿਆਰ ਹੋਇਆ, ਉਹ ਉਹੋ ਜਿਹਾ ਨਾ ਤਾਂ ਕਿਸੇ ਕਿਤਾਬ 'ਚ ਅੱਜ ਤੱਕ ਮੈਨੂੰ ਮਿਲਿਆ, ਨਾ ਕਿਸੇ ਨੈੱਟ ਤੇ ਹੈਗਾ ਉਹ, ਨਾ ਕਿਸੇ ਸੰਤ ਨੇ ਉਹਦੀ ਉਦਾਂ ਗੱਲ ਕੀਤੀ ਹੈ, ਜਿਸ ਤਰ੍ਹਾਂ ਦਾ ਮੇਰੇ ਕੋਲ ਮਟੀਰੀਅਲ ਪਿਆ ਹੈਗਾ। ਜੇ ਹੁਣ ਇੱਥੇ ਸਕਰੀਨ ਹੁੰਦੀ ਤੇ ਮੈਂ ਤੁਹਾਨੂੰ ਹੁਣੇ ਦਿਖਾਉਂਦਾ। ਲਾਸਟ ਮੰਥ ਮੈਂ ਆਸਟ੍ਰੇਲੀਆ ਸੀਗਾ, ਉੱਥੇ ਗੁਰਦੁਆਰੇ 'ਚ ਮੈਂ ਹਰ ਰੋਜ਼ ਜਾਂਦਾ ਸੀ, ਹਰ ਸੰਡੇ ਜਾਂਦਾ ਸੀ, ਤੇ ਲਾਸਟ ਸੰਡੇ ਫਿਰ ਮੈਂ ਉੱਥੇ ਅਨਹਦ ਨਾਦ ਦਾ ਜਿਹੜਾ ਸੀ ਉਹ ਸਲਾਈਡਾਂ 10 ਦਿਖਾਈਆਂ ਤੇ ਉਹਨੂੰ ਐਕਸਪਲੇਨ ਕੀਤਾ। ਹੁਣ ਜਦੋਂ ਅਸੀਂ ਸਿਮਰਨ ਕਰਾਂਗੇ ਤਾਂ ਮੈਂ ਇਹ ਵਾਅਦਾ ਕਰਦਾ ਤੁਹਾਡੇ ਨਾਲ, ਇਹ ਤੁਹਾਨੂੰ ਮੈਂ ਗੱਲ ਬੜੀ ਗਰੰਟੀ ਨਾਲ ਕਹਿਣਾ ਗੱਲ ਕਿ ਜਦੋਂ ਜਿਹੜਾ ਬੰਦਾ ਸਿਮਰਨ ਕਰੇਗਾ, ਅੰਤਰ ਧਿਆਨ ਹੋ ਜਾਏਗਾ ਤੇ ਉਹਨੂੰ ਅਨਹਦ ਨਾਦ ਦਾ ਪ੍ਰਸ਼ਾਦ ਮਿਲ ਜਾਏਗਾ। ਅਨਹਦ ਜਿਹੜੀ ਬਾਣੀ ਹੈ, ਉਹ ਸਾਡੇ ਹਰ ਦੇ ਅੰਦਰ ਜਿਹੜਾ ਹੈ, ਅਨਹਦ ਬਾਣੀ ਨਾਦ ਵਜਾਇਆ, ਅਨਹਦ ਬਾਣੀ ਗੁਰੂ ਸ਼ਬਦ ਜਾਣੀ। ਅਨਹਦ ਬਾਣੀ ਜਿਹੜੀ ਹੈ, ਉਹ ਸਾਡੇ ਸਭ ਦੇ ਅੰਦਰ ਹੈ, ਸਾਰੇ ਧਰਮਾਂ ਦਾ ਅੰਤ ਹੈ ਉਹ, ਜਿਹਨੂੰ ਹਿੰਦੂ ਧਰਮ ਦੇ ਵਿੱਚ ਦਿਵਿਆ ਧੁਨੀ ਕਹਿੰਦੇ ਨੇ, ਜਿਹਨੂੰ ਇਸਲਾਮ ਦੇ ਵਿੱਚ ਬਾਂਗੇ ਇਲਾਹੀ, ਬਾਂਗੇ ਆਸਮਾਨੀ ਕਹਿੰਦੇ ਨੇ, ਜਿਹਨੂੰ ਇਸਲਾਮ ਦੇ ਵਿੱਚ ਅੱਲਾ ਦੀ ਆਵਾਜ਼ ਵੀ ਕਹਿੰਦੇ ਆ, ਸਾਊਂਡ ਆਫ ਗੋਡ ਵੀ ਕਹਿੰਦੇ ਆ, ਸਾਊਂਡ ਆਫ ਸਾਇਲੈਂਸ ਵੀ ਕਹਿੰਦੇ ਆ, ਮਿਸਟੀਕਲ ਸੈਂਸੇਸ਼ਨ ਵੀ ਕਹਿੰਦੇ ਆ। ਇਹ ਹਰ ਇਨਸਾਨ ਦੀ ਲੋੜ ਹੈ, ਜਿਹੜੀ ਗੁਰੂ ਨਾਨਕ ਸਾਹਿਬ ਨੇ ਸਾਨੂੰ ਸਿਮਰਨ ਲਈ ਕਿਹਾ। ਸਿਮਰਨ ਤੋਂ ਬਾਅਦ ਅਗਲੀ ਜਿਹੜੀ ਸਟੇਜ ਹੈ, ਜੇ ਅਸੀਂ ਸਿਮਰਨ ਹੀ ਨਹੀਂ ਕੀਤਾ ਤਾਂ ਅਗਲੀ ਸਟੇਜ ਕਿੱਥੋਂ ਆਏਗੀ? ਅਸੀਂ ਕੋਠੇ ਤੇ ਕਿੱਦਾਂ ਚੜ੍ਹ ਜਾਵਾਂਗੇ ਜਦੋਂ ਅਸੀਂ ਪਹਿਲੀ ਪੌੜੀ ਨਹੀਂ ਚੜ੍ਹੇ? ਜਦੋਂ ਅਸੀਂ ਸਿਮਰਨ ਕਰਾਂਗੇ ਤਾਂ ਅਨਹਦ ਨਾਦ ਹਰ ਇਨਸਾਨ ਦੇ ਅੰਦਰ ਔਰ ਬਾਹਰ ਉਹ ਸਦੈਵ ਹੀ ਚੱਲ ਰਿਹਾ ਹੈ। ਜਦ ਤੱਕ ਸਾਡਾ ਜੀਵਨ ਹੈ, ਉਦੋਂ ਤੱਕ ਅਨਹਦ ਨਾਦ ਸਾਡੇ ਅੰਦਰ ਵੱਜ ਰਿਹਾ ਹੈ ਉਹ। ਅਨਹਦ ਬਾਣੀ ਨਾਦ ਵਜਾਇਆ, ਨੌ ਦੁਆਰੇ ਕਾਇਆ ਕੋਠ ਹੈ, ਦਸਵਾਂ ਗੁਪਤ ਰਖੀਜੇ। ਬਾਣੀ 'ਚ ਆਉਂਦਾ ਨਾ, ਤਿੱਥੇ ਅਨਹਦ ਬਾਜੇ ਧੁਨ, ਵਜਦੇ ਗੁਰੂ ਸ਼ਬਦ ਸੁਣੀਜੇ। ਔਰ ਸੈਂਕੜੇ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ 'ਚ ਅਨਹਦ ਨਾਦ ਬਾਰੇ ਆਉਂਦੇ ਆ, ਪਰ ਅਸੀਂ ਕਦੇ ਉਹਦੇ ਬਾਰੇ ਬੌਦਰ ਹੀ ਨਹੀਂ ਕੀਤਾ ਔਰ ਇਹ ਸਾਡਾ ਕਮੀ ਰਹੀ ਹੈ। ਮੈਂ ਇਹ ਬੇਨਤੀ ਕਰਨੀ ਹੈ ਕਿ ਜਦੋਂ ਵੀ ਹੁਣ ਅੱਗੇ ਤੋਂ ਨਵੀਂ ਕੋਈ ਵਿਵਸਥਾ ਬਣਾਉਣੀ ਹੈ ਤਾਂ ਉਹਦੇ 'ਚ ਸਿਮਰਨ ਨੂੰ ਇੰਪੋਰਟੈਂਸ ਦਿੱਤੀ ਜਾਵੇ, ਔਰ ਜਦੋਂ ਸਿਮਰਨ ਨੂੰ ਇੰਪੋਰਟੈਂਸ ਦੇਵਾਂਗੇ ਤਾਂ ਫਿਰ ਉਸ ਤੋਂ ਬਾਅਦ ਸਾਨੂੰ ਅਨਹਦ ਨਾਦ ਸਾਡੇ ਹਰ ਇੱਕ ਸਿੱਖ ਨੂੰ ਸੁਣਨ ਲੱਗੇਗਾ, ਔਰ ਜਦੋਂ ਅਨਹਦ ਨਾਦ ਸੁਣੇਗਾ ਤਾਂ ਉਹ ਬੰਦਾ ਜਿਹੜਾ ਹੋਏਗਾ, ਉਹ ਦੁਨੀਆ ਦਾ ਬੈਸਟ ਹੋਏਗਾ। ਔਰ ਜਦੋਂ ਵੀ ਇਹਨੂੰ ਇੰਗਲਿਸ਼ 'ਚ ਮਿਸਟੀਕਲ ਸੈਂਸੇਸ਼ਨ ਕਹਿੰਦੇ ਆ, ਔਰ ਐਲਬਰਟ ਆਇਨਸਟਾਈਨ ਤੋਂ ਵੱਡਾ ਅੱਜ ਤੱਕ ਦੁਨੀਆ 'ਚ ਕੋਈ ਸਾਇੰਟਿਸਟ ਨਹੀਂ ਹੋਇਆ। ਉਹਨੇ ਕੀ ਕਿਹਾ ਮਿਸਟੀਕਲ ਸੈਂਸੇਸ਼ਨ ਬਾਰੇ? ਉਹ ਕਹਿੰਦਾ, "The most beautiful and most profound experience in human life is mystical sensation." ਇਹ ਗੁਰੂ ਨਾਨਕ ਨਹੀਂ ਕਹਿ ਰਹੇ, ਇਹ ਇੱਕ ਸਾਇੰਟਿਸਟ ਕਹਿ ਰਿਹਾ ਹੈਗਾ।
ਔਰ ਉਹ ਕਹਿੰਦਾ, "To whom this sensation is stranger can do no wonder in life and he is as good as dead." ਜਿਉਂਦਿਆਂ ਮਰਿਆ ਬਰਾਬਰ ਹੈ। ਉਹ 33%, 50% ਨੰਬਰ ਲੈ ਕੇ ਪਾਸ ਹੋ ਜਾਏਗਾ, ਪਰ ਉਹਦੇ 100 ਨਹੀਂ ਆਉਣਗੇ। ਆਪਣੀ ਜ਼ਿੰਦਗੀ 'ਚ ਕਾਮਯਾਬ ਨਹੀਂ ਹੋਏਗਾ ਬੰਦਾ। ਔਰ ਉਹ ਜਿਉਂਦਿਆਂ ਮਰਿਆ ਬਰਾਬਰ ਹੈ। ਜਿਵੇਂ ਬਾਣੀ ਕਹਿੰਦੀ ਹੈ, "ਹਰ ਬਿਸਰਤ ਸੋ ਮੂਆ, ਬਿਨ ਸਿਮਰਨ ਹੈ ਆਤਮ ਘਾਤੀ, ਬਿਨ ਸਿਮਰਨ ਕੂਕਰ ਹਰਕਾਇਆ, ਸਾਕਤ ਲੋਭੀ ਬੁੱਧ ਨਾ ਪਾਇਆ। ਬਿਨ ਸਿਮਰਨ ਭਏ ਕੂਕਰ ਕਾਮ, ਸਾਕਤ ਬੇਸਵਾ ਪੂਤ ਨਿਨਾਮ।" ਕੀ ਕੁਛ ਕਹਿੰਦੀ ਨਹੀਂ ਬਾਣੀ ਸਾਨੂੰ ਕਿ ਅਸੀਂ ਸਿਮਰਨ ਕਰੀਏ। ਔਰ ਹਰ ਅੰਗ ਤੇ 15 ਤੋਂ 20 ਵਾਰੀ ਸਿਮਰਨ ਕਰਨ ਲਈ ਕਿਹਾ ਗਿਆ। 1430 ਅੰਗ ਪੜ੍ਹਨ ਦੀ ਲੋੜ ਨਹੀਂ, 1429 ਪੜ੍ਹਨ ਦੀ ਲੋੜ ਨਹੀਂ, ਇੱਕ ਅੰਗ ਹੀ ਪੜ੍ਹ ਲਓ ਤੇ ਉੱਥੋਂ ਸਿਮਰਨ ਕਰਨਾ ਸਿੱਖ ਲਓ। ਪਰ ਅਸੀਂ ਸਾਰੀ ਉਮਰ ਸੁਖਮਨੀ ਸਾਹਿਬ ਦਾ ਪਾਠ ਕਰੀ ਜਾਂਦੇ ਹਾਂ। ਔਰ ਬੀਬੀਆਂ ਮੈਂ ਜਾਣਦਾ, ਮੈਂ ਬੰਦੇ ਜਾਣਦਾ ਜਿਨ੍ਹਾਂ ਦੀ ਉਮਰ 70 ਸਾਲ ਦੀ ਹੈ, 75 ਸਾਲ ਦੀ ਹੈ, ਤੇ ਉਹ 65 ਸਾਲ ਤੋਂ ਸੁਖਮਨੀ ਸਾਹਿਬ ਦਾ ਪਾਠ ਕਰ ਰਹੇ, ਉਸੇ ਤਰ੍ਹਾਂ ਹੀ ਝੂਠ ਬੋਲਦੇ ਆ, ਉਸੇ ਤਰ੍ਹਾਂ ਹੀ ਸ਼ਰਾਬਾਂ ਪੀਂਦੇ ਆ, ਉਦਾਂ ਹੀ ਕੁਫਰ ਤੋਲਦੇ ਆ ਉਹ। ਕੀ ਫਾਇਦਾ ਹੋਇਆ ਕਰਨ ਦਾ ਉਹਦਾ? ਔਰ ਉਹੀ ਜਪਜੀ ਸਾਹਿਬ ਦਾ ਪਾਠ, ਜਦ ਸੁਖਮਨੀ ਸਾਹਿਬ ਦੇ ਪਾਠ ਦੀ ਇੱਕ ਇੱਕ ਸ਼ਬਦ ਤੁਹਾਨੂੰ ਕਹਿ ਰਿਹਾ ਕਿ ਤੁਸੀਂ ਸਿਮਰਨ ਕਰੋ, ਤੇ why not Simran then? ਉਸੇ ਗੱਲ ਨੂੰ ਬਾਰ-ਬਾਰ, ਬਾਰ-ਬਾਰ, ਬਾਰ-ਬਾਰ ਕਰੀ ਜਾਣਾ ਤੇ ਕਰੀ ਜਾਣਾ। ਇੱਕ ਕਿਤਾਬ ਤੁਸੀਂ ਪੜ੍ਹਦੇ ਹੋ ਕਿ ਇਸ ਤਰ੍ਹਾਂ ਤੁਸੀਂ ਕਾਰ ਬਣਾਉਣੀ ਹੈ, ਇਸ ਤਰ੍ਹਾਂ ਤੁਸੀਂ ਸਬਜ਼ੀ ਬਣਾਉਣੀ ਹੈ, ਇਸ ਤਰ੍ਹਾਂ ਤੁਸੀਂ ਘਰ ਬਣਾਉਣਾ ਹੈਗਾ। ਤੁਸੀਂ ਘਰ ਬਣਾ ਲਿਆ, ਤੁਸੀਂ ਸਬਜ਼ੀ ਬਣਾ ਲਈ, ਜਦ ਕਿਤਾਬ ਤਾਂ ਪੜ੍ਹੀ ਗਏ, ਉਹ ਕੰਮ ਕੀਤਾ ਹੀ ਨਹੀਂ ਜਿਹੜਾ ਉਹ 'ਚ ਕਿਹਾ ਗਿਆ, ਤੇ ਫਿਰ ਕਿੱਥੇ ਜਾਏਗਾ ਕੰਮ? ਕਦੀ ਨਹੀਂ ਹੋਏਗਾ, ਨਾ ਕਦੀ ਹੋਇਆ, ਨਾ ਹੋਏਗਾ। ਪਿਛਲੇ ਸਾਲਾਂ 'ਚ ਨਹੀਂ ਹੋਇਆ। ਔਰ ਬਹੁਤੇ ਪ੍ਰੋਫੈਸਰਾਂ ਨੂੰ ਇਹ ਗੱਲ ਫੜਾਤੀ ਗਈ ਵੀ ਤੁਸੀਂ ਕਿਤਾਬਾਂ ਲਿਖਦੇ ਹੋ, ਉਹਨਾਂ ਨੇ ਕਿਤਾਬਾਂ ਲਿਖਤੀਆਂ ਔਰ ਕੌਮ ਨੂੰ ਕੁਰਾਹੇ ਪਾਤਾ ਗਿਆ। ਮੈਂ ਇਸ ਗੱਲ ਨੂੰ ਪ੍ਰੂਵ ਕਰ ਸਕਦਾ, ਸਮਾਂ ਨਹੀਂ ਹੈ, ਲੇਕਿਨ ਮੈਂ ਪ੍ਰੂਵ ਕਰ ਸਕਦਾ ਕਿ ਕੌਮ ਨੂੰ ਕੁਰਾਹੇ ਪਾਇਆ ਗਿਆ। ਵੱਡੇ ਵੱਡੇ ਪ੍ਰੋਫੈਸਰਾਂ ਨੇ ਕੌਮ ਨੂੰ ਕੁਰਾਹੇ ਪਾਇਆ, ਕਿਉਂਕਿ ਉਹਨਾਂ ਨੇ ਸਿਮਰਨ ਨਹੀਂ ਸੀ ਕੀਤਾ। ਉਹਨਾਂ 'ਚ ਇੱਕ ਮੇਰੇ ਫਾਦਰ ਇਨ ਲਾ ਵੀ ਸੀ, ਮੈਂ ਨਾਮ ਨਹੀਂ ਲੈਣਾ, ਉਹਨਾਂ ਨੇ ਵੀ ਕੌਮ ਨੂੰ ਕੁਰਾਹੇ ਪਾਇਆ। ਗੁਰੂ ਨਾਨਕ ਤੇ 32 ਕਿਤਾਬਾਂ ਲਿਖੀਆਂ, ਲੇਕਿਨ ਘਰ 'ਚ ਲੈਨਿਨ ਦੀ ਫੋਟੋ ਲੱਗੀ ਸੀ 4 ਫੁੱਟ ਦੀ। ਜੇ ਮੈਂ ਸਿਮਰਨ ਦੀ ਗੱਲ ਕਰਦਾ ਸੀ ਤੇ ਉਹ ਮੇਰੇ ਮਗਰ ਪੈ ਜਾਂਦੇ ਸੀ ਉਹ। 4 ਫੁੱਟ ਦੀ ਲੈਨਿਨ ਦੀ ਫੋਟੋ ਹੋਵੇ ਤੇ ਗੁਰੂ ਨਾਨਕ ਤੇ ਕਿਤਾਬਾਂ ਲਿਖੇ ਬੰਦਾ, ਉਹਨੂੰ ਕੀ ਸਮਝ ਹੋਏਗੀ ਉਹਨੂੰ ਗੁਰੂ ਨਾਨਕ ਬਾਰੇ? ਗੁਰੂ ਨਾਨਕ ਨੂੰ ਸਮਝ ਲਈ ਤੇ ਜੇ ਸਮਝਣਾ ਹੈ ਤਾਂ ਸਾਨੂੰ ਸਿਮਰਨ ਕਰਨਾ ਪਏਗਾ। ਸਮਾਂ ਨਹੀਂ ਇਜਾਜ਼ਤ ਦਿੰਦਾ, ਬਹੁਤ ਕੁਝ ਬੋਲਿਆ ਜਾ ਸਕਦਾ, ਲੇਕਿਨ ਮੈਂ ਕੁਝ ਸਮਾਂ ਵੱਧ ਵੀ ਲੈ ਗਿਆ ਹੋਊਂਗਾ, ਇਹਦੇ ਲਈ ਮੈਂ ਸੰਗਤ ਤੋਂ ਮਾਫੀ ਮੰਗੂੰਗਾ। ਪਰ ਬੇਨਤੀ ਜ਼ਰੂਰ ਕਰੂੰਗਾ ਕਿ ਤੁਸੀਂ ਅੱਜ ਤੋਂ ਆਪਣੇ ਘਰ ਜਾ ਕੇ ਸਿਮਰਨ ਸ਼ੁਰੂ ਕਰੋ। ਸਿਮਰਨ ਇੱਕ ਸ਼ਬਦ ਦਾ ਹੁੰਦਾ ਹੈ, ਵਾਹਿਗੁਰੂ ਦਾ ਜਾਪ ਕਰਨਾ ਹੁੰਦਾ ਹੈ।